ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਬਸਤੀ ਮੁਹੰਮਦ ਸ਼ਾਹ ਵਾਲੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜੀ। ਬੋਰ ਦੇ ਵਿੱਚ ਮਾਰਨ ਜੀ ਕੈਮਰਾ, ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਦੇ ਆ ਤੇ ਬੋਰ ਦੇ ਵਿੱਚ ਪ੍ਰੋਬਲਮ ਦੱਸ ਦਿੰਦੇ ਕੀ ਆ। ਤੇ ਆ ਰਿਹਾ ਜੀ ਆਪਣਾ ਬੋਰ ਸਾਹਮਣੇ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਇੱਕ ਤਾਂ ਇਹ ਕਾਫੀ ਟਾਈਮ ਤੋਂ ਖੜਾ ਸੀਗਾ, ਤੇ ਦੂਸਰਾ ਜਦੋਂ ਇਹਦੇ ਵਿੱਚ ਮੋਟਰ ਪਾ ਕੇ ਇਹਨਾਂ ਨੇ ਚਲਾ ਕੇ ਦੇਖਿਆ ਤੇ ਇਹ ਬੋਰ ਰੇਤਾ ਤੇ ਮਿੱਟੀ ਮਿਕਸ ਜਿਹੀ ਮਾਰਦਾ ਸੀਗਾ, ਤੇ ਜਿਸ ਕਾਰਨ ਇਹਨਾਂ ਨੇ ਆਪਾਂ ਨੂੰ ਫੋਨ ਕੀਤਾ ਤੇ ਆਪਾਂ ਨੂੰ ਬੁਲਾ ਕੇ ਤੇ ਆਪਾਂ ਆਏ ਤੇ ਇਹਨਾਂ ਦੇ ਕੈਮਰਾ ਪਾ ਕੇ ਆਪਾਂ ਚੈੱਕ ਕਰਾਂਗੇ। ਤੇ ਆਪਣਾ ਕੈਮਰਾ ਤੇ ਕੈਮਰਾਮੈਨ ਆਪਣੇ ਰੈਡੀ ਨੇ, ਤੇ ਆਜੋ ਦੇਖਦੇ ਹਾਂ ਕਿ ਕੀ ਪ੍ਰੋਬਲਮ ਬੋਰ ਦੇ ਵਿੱਚ।
ਕਿੰਨਾ ਉਰੇ?
ਉੱਨੀ ਫੁੱਟ ਤੇ ਵਾਟਰ ਲੈਵਲ ਹੈ ਜੀ।
ਹੂੰ।
ਉੱਨੀ ਫੁੱਟ ਤੇ ਆ ਬਾਬਾ ਜੀ ਪਾਣੀ ਉਰੇ। ਆਇਓ ਇੱਧਰ ਦੀ ਆ ਜਾਓ, ਇੱਧਰ ਦੀ ਆ ਜਾਓ।
ਮਾੜਾ ਤਾਂ ਜਾ ਕੇ ਛੱਡੀ, ਤਾਂ ਜਾ ਕੇ ਛੱਡ। ਮੂਹਰੇ ਲੱਗ ਰਿਹਾ ਯਾਰ ਕਚਰਾ ਜਿਹਾ ਮਾੜਾ ਜਿਹਾ। ਨਹੀਂ, ਕਾਗਜ਼ ਲਾ ਕੇ ਛੱਡ ਦੇ। ਜਾਣ ਦੇ, ਮੂਹਰੇ ਉਹ ਲੱਗੇ। ਚੱਲ ਜਾਣ, ਠੀਕ ਆਣ ਤਾਂ ਜਾਣ ਦੇ। ਹੌਲੀ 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 ਚੱਲੀ। ਬਾਹਰੇ ਕੱਢ ਯਾਰ ਕੈਮਰਾ ਯਾਰ, ਮੂਹਰੇ ਤਾਂ ਤੇਲ ਜਿਹਾ ਲੱਗ ਰਿਹਾ ਯਾਰ ਇਹਦੇ। ਬੰਦ ਕਰ ਲਾ, ਜਾਣ ਦੇ। ਹੌਲੀ ਚੱਲੀ, ਹੌਲੀ। ਚਲੋ ਠੀਕ ਹੈ। ਹੌਲੀ। ਕਿੰਨਾ ਹੋ ਗਿਆ? ਜੋ ਮੋਟਰ ਚਲਾਉਣ ਨਾਲ ਦੀ ਨਾਲ ਰੇਤਾ ਦਾ ਕੋਈ ਪੰਜ ਚਾਰ ਮਿੰਟਾਂ ਬਾਅਦ।
ਨਹੀਂ ਨਹੀਂ, ਉਦੋਂ ਤਾਂ ਨਾਲ ਦੀ ਨਾਲ ਹੀ ਆਉਣ ਲੱਗ ਗਿਆ।
ਹੌਲੀ ਚੱਲ ਸੇਵ ਕੇ, ਹੌਲੀ।
ਪਾਇਪ ਤਾਂ ਠੀਕ ਹੈ ਚੱਲ। ਬੋਰ ਤਾਂ ਨਹੀਂ ਟੁੱਟ- ਹੌਲੀ ਹੌਲੀ ਉੱਪਰ ਕਰੀਂ।
ਫਿਰ ਤਾਂ ਚੱਲ ਪਈ।
ਕਿੰਨਾ ਹੋ ਗਿਆ? ਕਿੰਨਾ ਹੋ ਗਿਆ? ਚਲੋ ਜੀ, ਫੈਂਟਰ ਚੱਲ ਪਿਆ ਇੱਕ ਸੌ ਬਾਹਠ ਤੋਂ ਜੀ। ਸਾਰਾ ਫੈਂਟਰ ਹੀ ਹੈ, ਫੈਂਟਰ ਹੀ ਪਿਆ ਜੀ।
ਹੂੰ ਹੂੰ ਅੱਗੇ ਫਿਲਟਰ ਹੀ ਹੋਣਾ।
ਇਹ ਤਾਂ ਮੇਰੇ ਹਿਸਾਬ ਨਾਲ ਤਾਂ ਫੈਂਟਰ ਚੋਂ ਖਿੱਚਦੀ ਹੈ ਰੇਤਾ ਗਲੀਆਂ ਚੋਂ, ਚਿਰੀਆਂ ਚੋਂ।
ਉੱਪਰ ਹੈ।
ਜੀਰਾ ਪਾਇਆ ਤੀ ਇਹ ਚ, ਜੀਰਾ ਪਾਇਆ ਤੀ ਗਈ ਬੋਰ ਚ। ਕਉਂ ਜਾਈ ਲੱਗੀ ਹੋਈ ਹੈ,
ਮੈਂ ਮੈਂ ਨਾ ਬੱਜਰੀ ਪਾਈ।
ਆਹੋ।
ਬਰਮੇ ਨਾਲ ਲੱਗਿਆ ਤੀ ਬੋਰ।
ਹੂੰ।
ਹਾਂ।
ਹੌਲੀ ਚੱਲੀ, ਹੌਲੀ, ਰੋਕ ਰੋਕ ਰੋਕ। ਥੱਲੇ ਕਰ, ਕਰ ਥੱਲੇ। ਕਿੰਨਾ ਹੋ ਗਿਆ ਉਰੇ ਹੈਂ?
ਦੋ ਸੌ ਇੱਕੀ।
ਦੋ ਸੌ ਇੱਕੀ ਫੁੱਟ, ਦੋ ਸੌ। ਜਾਣ ਦੇ, ਹੌਲੀ ਹੌਲੀ ਥੱਲੇ ਲੰਘਾ। ਜਾਣ ਦੇ, ਜਾਣ ਦੇ, ਲੰਘਾ ਦੇ, ਜਾਣ ਦੇ। ਤਾਂ ਚੱਕ ਛੱਡੀ ਮਾੜਾ ਜਿਹਾ, ਤਾਂ ਚੱਕ ਛੱਡ, ਜਾਣ ਦੇ।
ਨਾ।
ਤਾਂ ਚੱਕ ਸਾਡਾ ਥੋੜਾ ਜਿਹਾ ਲੰਘ ਗਿਆ।
ਨਹੀਂ।
ਤਾਂ ਚੱਕੇ, ਤਾਂ ਚੱਕ, ਤਾਂ ਹੋਰ ਤਾਂ ਚੱਕ ਲੈ। ਖੜਾ ਲਾ ਇੱਕ ਮਿੰਟ, ਹੌਲੀ ਹੌਲੀ ਥੱਲੇ ਕਰ, ਹੌਲੀ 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 ਰੋਕ। ਤਾਂ ਚੱਕ ਉੱਪਰ। ਕਿੰਨਾ ਕੁ ਸੱਟਦਾ ਥੱਲੇ? ਖੜਾ ਲਾ ਉਰੇ।
ਆਹ ਰੋੜੇ ਆਉਂਦੇ ਆ ਜਿਹੜੇ ਪਏ ਨਾ ਥੱਲੇ,
ਸੱਲ ਚ ਪਾਇਆ ਪਾਇਆ ਤੀ ਇਹਨੇ ਥੱਲੇ? ਕਿੰਨਾ ਪਾਇਆ ਤੀ? ਪਾਇਆ ਇਹ ਪੱਕਾ ਪਾਇਆ ਪਾ
ਇਹ ਉਹਨੂੰ ਪਤਾ ਹੋਵੇਗਾ ਤਾਂ। ਮਾਰਾਂ ਫੋਨ, ਪੁੱਛ ਲੈਂਦੇ ਕਿੰਨਾ ਪੈਪਾ।
ਮੜਾ ਤਾਂ ਕਰੀ ਸਭ ਕੇ ਬਸ। ਨਾ ਇਧਰ ਵੀਡੀਓ ਟ੍ਰੈਂਡ।
ਕਿੰਨਾ ਹੋ ਗਿਆ ਹੈਂ?
ਦੋ ਸੌ ਤੀਹ ਹੋਇਆ ਜੀ। ਸਾਰਾ ਭਰਿਆ ਹੈ।
ਹੂੰ ਕਰਦੇ ਕਿ
ਕੱਢ ਲਾ ਇਹ। ਚਲੋ ਜੀ, ਫਾਈਨਲੀ ਕੈਮਰਾ ਆਪਣਾ ਬਚ ਚੁੱਕਿਆ ਹੈਗਾ ਅਤੇ ਕੈਮਰਾ ਹੁਣ ਬਾਹਰ ਕੱਢ ਕੇ ਅਤੇ ਤਾਰ ਇਕੱਠੀ ਕਰਦੇ ਹਾਂ ਅਤੇ ਇਸ ਤੋਂ ਬਾਅਦ ਮਿਸਤਰੀ ਦੀ ਡਿਟੇਲ ਲੈਂਦੇ ਹਾਂ ਵੀ ਕੀ ਰਿਪੋਰਟ ਆ ਬੋਰ ਦੀ ਆਪਣੇ ਦੀ, ਵੀ ਕੀ ਸੋਲਿਊਸ਼ਨ ਨਿਕਲੂਗਾ, ਕੀ ਹੱਲ ਨਿਕਲੂਗਾ ਬੋਰ ਦਾ ਆਪਣੇ ਦਾ।
ਸਤਿ ਸ੍ਰੀ ਅਕਾਲ ਜੀ।
ਸ਼ਿਵਾ ਜੀ।
ਪਿੰਡ ਪਹੁੰਚੇ ਦੀ ਅਸੀਂ ਬਸਤੀ ਸ਼ਾਹ ਮੁਹੰਮਦ ਸ਼ਾਹ ਵਾਲੀ ਜੀ, ਭਾਵੜਾ, ਜ਼ਿਲ੍ਹਾ ਫਿਰੋਜ਼ਪੁਰ।
ਮੁਹੰਮਦ ਸ਼ਾਹ ਭਾਵੜਾ। ਭਾਵੜਾ।
ਠੀਕ ਹੈ ਜੀ।
ਤੇ ਹਰਪਾਲ ਸਿੰਘ ਬਾਈ ਦੇ ਪਹੁੰਚੇ ਸੀਗੇ ਤੇ ਆਪਾਂ ਨੇ ਇੱਥੇ ਨੌਂ ਇੰਚੀ ਬੋਰ ਤੀ ਜਿਹੜਾ ਇਹਨਾਂ ਦਾ ਮੰਨ ਲਓ ਬੱਟੇ ਮਾਰਦਾ ਸੀ, ਰੋੜੀਆਂ ਮਾਰਦਾ ਸੀ ਛੋਟੇ ਛੋਟੇ ਬਰੀਕ।
ਹਾਂਜੀ।
ਬੋਰ ਲੱਗੇ ਨੂੰ ਤਕਰੀਬਨ ਹੋ ਗਿਆ ਅੱਠ ਸਾਲ। ਬਾਈਆਂ ਨੇ ਲੋੜ ਅਨੁਸਾਰ ਮੰਨ ਲਓ ਪਹਿਲਾਂ ਜ਼ਰੂਰਤ ਨਹੀਂ ਪਈ ਮੋਟਰ ਦੀ, ਹੁਣ ਪਾਣੀ ਦੀ ਕਮੀ ਹੋਈ ਤੇ ਇਹਨਾਂ 'ਚ ਮੋਟਰ ਪਾ ਕੇ ਚਲਾਈ ਤੀ, ਬੋਰ ਲਾ ਕੇ ਛੱਡਤਾ ਸੀ ਪਹਿਲਾਂ ਅੱਠ ਸਾਲ ਪਹਿਲਾਂ ਹੀ।
ਹਾਂਜੀ। ਠੀਕ ਹੈ ਜੀ।
ਤੇ ਹੁਣ ਅੱਜ ਜਦੋਂ ਬੋਰ ਚਲਾਇਆ ਇਹਨਾਂ ਨੇ ਕੱਲ੍ਹ ਤੇ ਰੇਤਾ ਮਾਰਿਆ ਤੇ ਰੋੜੀਆਂ ਮਾਰੀਆਂ ਬਾਈਆਂ ਨੇ। ਚਲੋ YouTube ਤੇ ਸਾਡਾ ਨੰਬਰ ਮੰਨ ਲਓ ਤੇ ਵੀਡੀਓ ਦੇਖ ਕੇ ਸਾਡੇ ਨਾਲ ਸੰਪਰਕ ਕੀਤਾ। ਸਾਡਾ ਜ਼ਿਲ੍ਹਾ ਸੰਗਰੂਰ ਆ ਮੰਨ ਲੈ, ਉੱਥੋਂ ਆ ਕੇ ਅਸੀਂ ਬੋਰ ਚੈੱਕ ਕੀਤਾ, ਨੌਂ ਇੰਚੀ ਬੋਰ ਹੈ, ਉਰੇ ਉੱਨੀ ਫੁੱਟ ਤੇ ਵਾਟਰ ਲੈਵਲ ਆ, ਪਾਣੀ ਲੈਵਲ ਜੀ।
ਹਾਂਜੀ। ਠੀਕ ਹੈ ਜੀ।
ਤੇ ਇੱਕ ਸੌ ਸੱਠ ਤੋਂ ਲੈ ਕੇ ਦੋ ਸੌ ਇੱਕੀ ਤੱਕ ਫੈਂਟਰ ਪਿਆ, ਸੱਠ ਫੁੱਟ ਫੈਂਟਰ ਆ ਤੇ ਥੱਲੇ ਕੈਵਿਟੀ ਆ।
ਠੀਕ ਹੈ ਜੀ।
ਤੇ ਦਸ ਫੁੱਟ ਸੱਲ ਦੇ ਵਿੱਚ ਮੰਨ ਲਓ ਪੈਪ ਪਿਆ ਹੋਇਆ, ਜਿਹੜਾ ਸੱਲ ਦੇ ਵਿੱਚ ਪੈਪ ਪਿਆ ਉਹਦਾ ਮੰਨ ਲਓ ਦੂਜੇ ਨੌਂ ਇੰਚੀ ਪੈਪ ਨਾਲੋਂ ਗਿੱਠ ਦਾ ਗੈਪ ਆ, ਉੱਥੋਂ ਦੀ ਮੰਨ ਲਓ ਰੋੜੀਆਂ ਆਉਂਦੀਆਂ ਨੇ ਕੱਲੀਆਂ, ਪਾਣੀ ਸਾਫ਼ ਆ ਤਕਰੀਬਨ, ਮੰਨ ਲਓ ਬਾਹਲਾ ਨਹੀਂ ਹੈਗਾ, ਤੇ ਰੋੜੀਆਂ ਤੇ ਉੱਥੋਂ ਚੱਕੀ ਜਾਂਦਾ ਤੇ ਬਾਹਰੇ ਕੱਢੀ ਜਾਂਦਾ, ਉਹਦੇ ਕਾਰਨ ਮੋਟਰ ਵੀ ਸੜ ਗਈ ਤੀ ਬਾਈਆਂ ਦੀ।
ਠੀਕ ਹੈ ਜੀ।
ਤੇ ਉਹ ਤੋਂ ਬਾਈਆਂ ਨੂੰ ਆਪਾਂ ਦੱਸਤਾ ਵੀ ਇਹਦਾ ਹੱਲ ਹੋ ਜੂਗਾ, ਬੋਰ ਵਿਹਲਾ ਕਰਕੇ ਥੱਲੋਂ ਜੀ ਆਪਣਾ ਸੱਲ ਵਿਹਲਾ ਕਰਕੇ ਸੱਲ 'ਚ ਫੈਂਟਰ ਪਾਉਣਾ ਪਊਗਾ।
ਠੀਕ ਹੈ ਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਠੀਕ ਹੈ। ਠੀਕ ਹੈ।
ਧੰਨਵਾਦ ਜੀ। ਆ ਬਾਈਆਂ ਦਾ ਬੋਰ ਸੀਗਾ ਜੀ, ਬਾਈਆਂ ਨੂੰ ਤਸੱਲੀ ਕਰਾਤੀ, ਬਾਈਆਂ ਨੂੰ ਚੈੱਕ ਕਰਾਤਾ ਜੀ।
ਠੀਕ ਹੈ। ਤਸੱਲੀ ਅੰਕਲ ਜੀ?
ਆ ਹੁਣ ਚਲਾ ਕੇ ਦਿਓ, ਚਲਾ ਕੇ ਦਿਓ।
ਹਾਂ।
ਚਲਾ ਕੇ ਦੇਵਾਂਗੇ ਜੀ। ਠੀਕ।